ਵਾਲ ਚਿੱਟੇ ਹੈਗੇ ਆ ਨਾ, ਧੌਲੇ ਝਾਕਦੇ ਆ ਨਾ ਵਿੱਚ। ਜਦੋਂ ਕਿਤੇ ਤੁਸੀਂ ਵਿਆਹ ਤੇ ਜਾਂ ਪਾਰਟੀ ਤੇ ਜਾਣਾ ਹੁੰਦਾ ਤੇ ਜਾਣਾ ਪੈਂਦਾ ਨਾ ਉੱਥੇ ਨਾਈ ਦੀ ਦੁਕਾਨ ਤੇ, ਅਗਲਾ ਲੈਂਦਾ ਨਾ, ਸਮੂਥਿੰਗ ਕਰ ਦਿੰਦਾ ਜੀ ਮੈਂ, ਤੁਹਾਡੇ ਡਾਈ ਲਾ ਦਿੰਦਾ ਜੀ ਮੈਂ, ਆਹ ਕਰ ਦਿੰਦਾ, ਉਹ ਕਰ ਦਿੰਦਾ, ਤੁਹਾਡੇ ਕਰ ਪੈ ਗਈ, 500-700 ਲਾਹ ਲੈਂਦਾ ਨਾ। ਹੈਗੀ ਆ ਇਹ ਗੱਲ, ਹੈਗੀ ਆ ਨਾ? ਤੁਹਾਡੇ ਵਾਸਤੇ ਆ ਫਿਰ ਇਹ ਵੀਡੀਓ। ਅਸੀਂ ਲੈ ਕੇ ਆਏ ਹਾਂ ਬਹੁਤ ਵਧੀਆ ਚੀਜ਼। ਤੇ ਤੁਸੀਂ ਕਹੋਗੇ ਨਾ ਯਾਰ ਵੀ ਤੁਸੀਂ ਅੱਜ ਤੱਕ ਸੀ ਕਿੱਥੇ, ਆਹ ਗੱਲ ਤੂੰ ਸਾਨੂੰ ਪਹਿਲਾਂ ਕਿਉਂ ਨਾ ਦੱਸੀ, ਹਨਾ? ਤੇ ਮੈਂ ਜੇ ਤੁਹਾਨੂੰ ਇਹ ਗੱਲ ਜਿਹੜੀ ਦੱਸਣ ਲੱਗਿਆ, ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਸਾਰੇ ਭੈਣਾਂ ਭਰਾਵਾਂ ਤੱਕ ਪਹੁੰਚ ਜੇ। ਤੇ ਜਿਹੜੀ ਉਹਨਾਂ ਦੀ ਆਹ ਰੁਪਈਆਂ ਵਾਲੇ ਛਿੱਲ ਪੱਟਦੇ ਆ ਨਾ, ਸਲੂਨਾਂ ਵਾਲੇ, ਕਟਿੰਗ ਵਾਲੇ, ਉਹ ਵੀ ਨਾ ਵੀਰ ਕਿਤੇ ਗੁੱਸੇ ਹੋ ਜਾਣ, ਤੇ ਜਿਹੜੀ ਉਹ ਛਿੱਲ ਪੱਟਦੇ ਆ ਨਾ, ਉਹ ਘਟ ਜੇ ਉਹਨਾਂ ਦੀ, ਠੀਕ ਹੈ, ਫਾਇਦਾ ਹੋ ਜੇ ਯਾਰ, ਆਪਾਂ ਨੂੰ ਤਾਂ ਆਹੀ ਆ, ਸਾਨੂੰ ਕੋਈ ਉਹ ਨਹੀਂ ਹੈਗਾ ਬਾਹਲਾ। ਤੇ ਆਹ ਇੱਕ ਚੀਜ਼ ਮੰਗਾਈ ਆਪਾਂ ਆਨਲਾਈਨ ਆ ਇਹ, ਤੇ ਇਹਦੇ ਡੱਬੇ ਦੇ ਵਿੱਚੋਂ ਕੀ ਨਿਕਲਦਾ ਤੁਸੀਂ ਲਾਸਟ ਤੱਕ ਦੇਖਣਾ। ਤੇ ਜੇ ਮੈਂ ਦੂਜੀ ਗੱਲ ਹੋਰ ਆ, ਜੇ ਇਹ ਚੀਜ਼ ਤੁਹਾਡੇ ਕੰਮ ਦੀ ਨਾ ਹੋਈ ਤੇ ਤੁਸੀਂ ਨਾ ਐਂ ਕਰਿਓ ਵੀ ਆਪਦੀ ਫੋਟੋ ਖਿੱਚ ਲਓ ਵੀ ਅਸੀਂ ਆਹ ਚੀਜ਼ ਮੰਗਾਈ ਸੀ ਤੇ ਬਈ ਅਸੀਂ ਤੇਰੇ ਪੇਜ ਤੋਂ ਦੇਖੀ ਹੈ, ਤੇ ਤੁਸੀਂ ਨਾ ਥੱਲੇ ਆਹ ਲਿਖ ਦਿਓ ਵੀ ਇਹ ਚੀਜ਼ ਦਾ ਸਾਨੂੰ ਫਾਇਦਾ ਨਹੀਂ ਹੋਇਆ। ਕਿਉਂਕਿ ਪਤਾ ਕੀ ਹੈ, ਜੇ ਤੁਸੀਂ ਐਂ ਕਰੋਗੇ ਤਾਂ ਸਾਡੇ ਪੇਜ ਤੇ ਜਿਹੜੀ ਆ ਵੀਡੀਓ ਆ, ਇਹ ਲੋਕ ਦੇਖਣੋਂ ਹਟ ਜਾਣਗੇ। ਠੀਕ ਹੈ, ਸਾਨੂੰ ਵੀ, ਸਾਡਾ ਵੀ ਨੁਕਸਾਨ ਹੋਣਾ ਚਾਹੀਦਾ ਨਾ ਵੀ ਅਸੀਂ ਤੁਹਾਨੂੰ ਮਾੜੀ ਚੀਜ਼ ਦੀ ਰਾਏ ਦਿੱਤੀ। ਸਹੀ ਹੈ ਮੇਰੀ ਗੱਲ, ਸਮਝਦੇ ਹੋ? ਤੁਸੀਂ ਨੈਗੇਟਿਵ ਕਮੈਂਟ ਲਿਖਣਾ ਬਾਅਦ ਚ ਵੀ ਬਾਈ ਅਸੀਂ ਆਹ ਵਾਲੀ ਚੀਜ਼ ਮੰਗਾਈ ਸੀ ਜਿਹੜੀ ਆਹ ਡੱਬੇ ਦੇ ਵਿੱਚ ਆ, ਤੇ ਇਹਨੇ ਸਾਡੇ ਵਾਲ ਕਾਲੇ ਨਹੀਂ ਕੀਤੇ। ਤੇ ਲੋਕ ਵੀ ਦੇਖਣਗੇ ਹਨਾ, ਸਾਰੇ ਕਹਿਣਗੇ ਵੀ ਇਹਨਾਂ ਨੇ ਯਾਰ ਝੂਠ ਕਿਹਾ ਸੀ ਤੇ ਅਗਲਿਆਂ ਨੇ ਇਹਨਾਂ ਦਾ ਚੈਨਲ ਫੇਲ ਕਰਾਤਾ। ਇਹ ਗੱਲ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਕਈ ਨਾ ਵਿਰੋਧ ਕਰਨ ਵਾਲੇ ਊਂ ਹੀ ਜਾਣ ਕੇ ਲਿਖ ਦਿੰਦੇ ਆ। ਬਾਈ ਜੇ ਤੁਸੀਂ ਵਿਰੋਧ ਕਰਨਾ ਨਾ, ਤੁਹਾਡੇ ਹੱਥ 'ਚ ਆਹ ਵਾਲੀ ਚੀਜ਼ ਹੋਣੀ ਚਾਹੀਦੀ ਆ, ਫੇਰ ਤੁਸੀਂ ਲੋਕ, ਆਮ ਲੋਕ ਵੀ ਫੇਰ ਤੁਹਾਡਾ ਯਕੀਨ ਕਰਨਗੇ। ਨਹੀਂ ਤਾਂ ਅਗਲਿਆਂ ਨੂੰ ਪਤਾ ਹੁੰਦਾ ਵੀ ਇਹ ਤਾਂ ਵਿਰੋਧ ਕਰਨ ਵਾਲੇ ਆ, ਉਹੀ ਵਿਰੋਧ ਕਰੀ ਜਾਂਦੇ ਆ। ਠੀਕ ਆ, ਹੁਣ ਮੈਂ ਤੁਹਾਨੂੰ, ਤੁਹਾਡਾ ਟਾਈਮ ਵੇਸਟ ਨਹੀਂ ਕਰਦਾ, ਮੈਂ ਤੁਹਾਨੂੰ ਵਿੱਚੋਂ ਚੀਜ਼ ਕੱਢ ਕੇ ਦਿਖਾਉਣਾ ਤੇ ਚੀਜ਼ ਨੇ ਤੁਹਾਡਾ ਫਾਇਦਾ ਕਰਨਾ ਹੀ ਕਰਨਾ, ਕਿਉਂਕਿ ਸਾਨੂੰ ਪਤਾ, ਇਸੇ ਕਰਕੇ ਆਪਦੇ ਪੇਜ ਤੇ ਪਾ ਰਹੇ ਹਾਂ ਅਸੀਂ ਇਹ। ਇਹਨੂੰ ਆਪਾਂ ਖੋਲ੍ਹਦੇ ਹਾਂ ਜੀ। ਆਹ ਦੇਖ ਲਓ, ਸੀਲਾਂ ਸੂਲਾਂ ਬੰਦ ਆ, ਠੀਕ ਆ। ਇਹ ਅਸੀਂ ਘਰੇ ਨਹੀਂ ਕੁਛ ਵੀ ਬਣਾਇਆ। ਕਈ ਕਹਿ ਦਿੰਦੇ ਨਾ ਇਹ ਤਾਂ ਵਿਦਵਾਨ ਆ, ਘਰੇ ਬਣਾ ਲੈਂਦੇ ਆ। ਅਸੀਂ ਨਹੀਂ ਕੁਛ ਬਣਾਉਂਦੇ ਘਰੇ, ਕਿਉਂਕਿ ਵੀ ਕੱਲ੍ਹ ਨੂੰ ਹਨਾ, ਤੇ ਜਿਹੜੀ ਗੱਲ ਅਸੀਂ ਦੇਣੀ ਆ ਜੇ, ਉਹ ਕੰਮ ਅਸੀਂ ਕੀਤਾ ਹੀ ਨਹੀਂ ਅੱਜ ਤੱਕ ਜ਼ਿੰਦਗੀ 'ਚ।
ਇਹਨੂੰ ਆਪਾਂ ਖੋਲ੍ਹ ਲਿਆ ਵੀਰੋ, ਤੇ ਇਹ ਚੀਜ਼ ਨਾ ਤੁਹਾਡੇ ਮਿੱਤਰੋ ਵਾਲ ਆ ਜਿਹੜੇ ਝੜਨੋਂ ਹਟਾ ਦੂਗੀ। ਤੇ ਇਹਦੇ ਵਿੱਚ ਕੋਈ ਵੀ ਕੈਮੀਕਲ ਨਹੀਂ ਹੈਗਾ ਵੀ ਜਿਹਦੇ ਨਾਲ ਆਪਾਂ ਕਹਿ ਲਈਏ ਨਾ ਵੀ ਆਪਾਂ ਨੂੰ ਨੁਕਸਾਨ ਹੁੰਦਾ। ਇਹ ਕਹਿ ਲਈਏ ਵੀ ਇਹ ਤਾਂ ਆਯੁਰਵੈਦਿਕ ਗੋਲੀਆਂ ਵਾਲੀ ਚੀਜ਼ ਆ ਵੀ ਇਹ ਨੁਕਸਾਨ ਨਹੀਂ ਕਰਦੀ, ਬਾਹਲੀ ਵਧੀਆ ਚੀਜ਼ ਆ ਬਈ ਇਹ ਤਾਂ। ਤੇ ਜਿਹੜੇ ਕੁਦਰਤੀ ਰੰਗ ਹੁੰਦਾ ਤੁਹਾਡੇ ਵਾਲਾਂ ਦਾ, ਤੇ ਇਹਨੇ ਉਹੋ ਜਿਹਾ ਹੀ ਕਰ ਦੇਣਾ ਵੀ ਕੋਈ ਬੰਦਾ ਫੜ ਕੇ ਦਿਖਾਵੇ ਵੀ ਇਹਦੇ ਬਾਈ ਦੇ ਡਾਈ ਲੱਗੀ ਆ ਜਾਂ ਕੁਛ ਇਹਨੇ ਕੁਛ ਕੀਤਾ। ਬੰਦਾ ਦੇਖਣ ਨੂੰ ਤੁਹਾਨੂੰ ਐਂ ਕਹੂਗਾ ਵੀ ਇਹਦੇ ਤਾਂ ਯਾਰ ਇਹ ਤਾਂ ਕੁਦਰਤੀ ਵਾਲ ਹੀ ਆ, ਠੀਕ ਆ। ਤੇ ਇਹਦੇ ਵਿੱਚੋਂ ਕੀ ਨਿਕਲਦਾ, ਗੈਸ ਕਰੋ ਫਿਰ ਕਮੈਂਟਾਂ 'ਚ। ਤੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ ਹੁਣ ਇਹ 'ਚੋਂ ਕੀ ਨਿਕਲਦਾ। ਹੁਣ ਇਹ ਪਾਸੇ ਹੋਣ ਲੱਗਿਆ ਡੱਬਾ, ਹੁਣ ਨਿਗਾਹ ਟਿਕਾ ਲਓ ਇਹ ਤੇ। ਇਹਦੇ 'ਚ ਨਿਕਲਿਆ ਜੀ ਆਹ ਵਾਲੀ ਚੀਜ਼, ਠੀਕ ਆ। ਆਪਾਂ ਡੱਬਾ ਥੱਲੇ ਸੁੱਟਤਾ। ਇਹਦੇ 'ਚ ਨਿਕਲੀ ਹੈ ਜੀ ਆਹ ਵਾਲੀ ਚੀਜ਼, ਆਹ ਨੇੜੇ ਦਿਖਾ ਦਿਓ। ਆਹ ਇਹਦਾ ਨਾਮ ਕੀ ਆ, ਤੁਸੀਂ ਦੇਖ ਲਓ, ਠੀਕ ਆ। ਤੇ ਵੀਡੀਓ ਜਿੱਥੇ ਵੀ ਤੁਸੀਂ ਇਹ ਵੀਡੀਓ ਦੇਖੋਗੇ, ਅਸੀਂ ਕਮੈਂਟਾਂ ਦੇ ਵਿੱਚ ਇਹਦਾ ਲਿੰਕ ਪਾ ਦਾਂਗੇ ਵੀ ਅਸੀਂ ਇਹ ਮੰਗਾਈ ਕਿੱਥੋਂ ਆ। ਇਹ ਤੁਸੀਂ ਆਨਲਾਈਨ ਮੰਗਾ ਸਕਦੇ ਹੋ। ਤੇ ਇਹ ਚੀਜ਼ ਦੇ ਇੰਨੇ ਕੁ ਰਿਜ਼ਲਟ ਆ ਨਾ, ਇੱਕ ਤਾਂ ਇਹ ਵਾਲ ਝੜਨੋਂ ਹਟਾ ਦਿੰਦੇ ਆ। ਕਈ ਵਿਦਵਾਨ ਕਹਿ ਦਿੰਦੇ ਆ ਵੀ ਇਹ ਤਾਂ ਚਿੰਤਾ ਨਾਲ ਝੜਦੇ ਆ ਵਾਲ ਤਾਂ ਲੋਕਾਂ ਦੇ। ਤੇ ਮੈਂ ਕਹਿੰਦਾ ਵੀ ਚਿੰਤਾ ਤਾਂ ਯਾਰ ਚਿਤਾ ਦੇ ਨਾਲ ਹੀ ਜਾਣੀ ਆ, ਉਹ ਤਾਂ ਜਾਣੀ ਨਹੀਂ। ਤੇ ਫਿਰ ਇਹਦਾ ਮਤਲਬ ਐਂ ਥੋੜ੍ਹੀ ਆ ਵੀ ਲੋਕ ਆਪਦੇ ਵਾਲ ਗਵਾ ਲੈਣ। ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਬਣੀਆਂ, ਫਾਇਦਾ ਲੈ ਲਓ ਫਿਰ ਯਾਰ ਉਹਦਾ। ਤੇ ਦੂਜੀ ਗੱਲ ਵੀ ਜਦੋਂ ਤੁਸੀਂ ਕਿਤੇ ਵਿਆਹ ਤੇ ਜਾਣਾ ਹੁੰਦਾ ਨਾ, ਇਹ ਹੱਥਾਂ ਪੈਰਾਂ ਨੂੰ ਨਹੀਂ ਲੱਗਦੀ। ਇਹਨੂੰ ਤੁਸੀਂ ਕਾਟੋ ਘੋਲੋ ਲਗਾ ਲਓ, ਉਹ ਗੱਲ ਹੈ ਹੀ ਨਹੀਂ। ਇਹ ਤਾਂ ਬਸ ਆਪਾਂ ਯੂਜ਼ ਕਰਨਾ, ਇਹਦਾ ਕੌਲੀ 'ਚ ਪਾ ਕੇ ਤੇ ਵਾਲਾਂ ਤੇ ਲਾ ਲਓ, ਠੀਕ ਆ। ਤੇ ਇਹ ਨਾ ਤੁਹਾਡੇ ਹੱਥਾਂ ਨੂੰ ਨਹੀਂ ਲੱਗੂਗੀ, ਨਾ ਤੁਹਾਡੇ ਇੱਥੇ ਮਾਸ ਤੇ ਲੱਗੂਗੀ, ਇਕੱਲੇ ਵਾਲਾਂ ਤੇ ਲੱਗਣੀ ਆ ਇਹ। ਤੇ ਤੁਹਾਡੇ ਵਾਲ ਹੋ ਜਾਣੇ ਆ ਕਾਲੇ, ਕਾਲਾ ਸ਼ਾਹ ਕਾਲਾ, ਮੇਰਾ ਕਾਲਾ ਏ ਸਰਦਾਰ, ਹੈ ਨਾ। ਗਾਣੇ ਗੁਣੇ ਤੁਸੀਂ ਬਹੁਤ ਸੁਣੇ, ਅਸੀਂ ਵੀ ਬਹੁਤ ਸੁਣੇ ਆ। ਤੇ ਆਹ ਵਾਲੀ ਚੀਜ਼ ਆ, ਚੰਗੀ ਤਰ੍ਹਾਂ ਦੇਖ ਲਓ ਜੀ, ਇਹਦਾ ਚਾਰੇ ਪਾਸੋਂ ਘੁਮਾ ਕੇ ਦੇਖ ਲਓ ਇਹਨੂੰ। ਤੇ ਇਹਦੇ ਵਿੱਚੋਂ ਜਿਵੇਂ ਆ ਇੱਥੋਂ ਆ ਨੱਪ ਕੇ ਤੇ ਐਂ ਨਿਕਲਦੀ ਆ ਬੂੰਦ ਜੀ, ਤੇ ਇੱਕ ਕੌਲੀ 'ਚ ਪਾ ਕੇ ਤੇ ਤੁਸੀਂ ਉਹਦੇ ਨਾਲ ਲਾ ਲੈਣਾ ਹੁੰਦਾ, ਸੌਖਾ ਤਰੀਕਾ। ਤੇ ਕੋਈ ਵਾਲ ਇਹਦੇ ਨਾਲ ਚਿੱਟਾ ਨਹੀਂ ਰਹਿੰਦਾ। ਇਹ ਸਕਿਨ ਨੂੰ ਲੱਗਦੀ ਨਹੀਂ ਹੈ, ਇਹਦਾ ਕਲਰ ਸਕਿਨ ਨੂੰ ਲੱਗਦਾ ਨਹੀਂਗਾ। ਤੇ ਇਹਦੇ ਜਿਹੜੇ ਤੁਹਾਡੇ ਪੈਸੇ ਬਚਣਗੇ ਜਿਹੜੇ ਤੁਸੀਂ ਮੰਨ ਲਓ, ਤੇ ਵੀ ਇਹ ਹੈਗਾ ਸਸਤੀ ਚੀਜ਼ ਆ, ਇਹ ਕੋਈ ਮਹਿੰਗੀ ਚੀਜ਼ ਨਹੀਂ, ਹੈ ਨਾ। ਵੀ ਇਹ ਮਸਾਂ ਮੈਂ ਕਹਿੰਦਾ 150-200 ਦੀ ਚੀਜ਼ ਆ ਸਾਰੀ। ਇਹ ਤਾਂ ਯਾਰ ਆਪਾਂ ਊਂ ਜਵਾਕ ਆਪਾਂ ਨੂੰ ਕਹਿ ਦੇਣ ਵੀ ਲੇਜ਼ ਲੈ ਦੇ, ਤੇ ਆਪਾਂ ਕਹਿ ਦੇਣਾ ਚੱਲ ਪੰਜ ਸੱਤ ਪੈਕਟ ਇਹਨੂੰ ਇਕੱਠੇ ਲੈ ਦਿੰਦੇ ਹਾਂ, ਵਾਰ-ਵਾਰ ਗੇੜੇ ਲਵਾਊਗਾ। ਵੀ ਆਪਾਂ 200-200 ਨੂੰ ਕੀ ਸਮਝਦੇ ਹਾਂ, ਪਰ ਜੇ ਚੀਜ਼ ਹੈ ਨਾ, ਇਹ ਚੀਜ਼ ਦੀ ਕੁਆਲਿਟੀ ਆ, ਤਾਂ ਹੀ ਅਸੀਂ ਸਾਡੇ ਪੇਜ ਤੇ ਦਿਖਾ ਰਹੇ ਹਾਂ। ਤੇ ਜੇ ਇਹ ਚੀਜ਼ ਨੇ ਤੁਹਾਨੂੰ ਨਾ ਫਾਇਦਾ ਕੀਤਾ, ਤੁਸੀਂ ਯਾਰ ਨਿੰਦ ਜਿਓ ਕਮੈਂਟਾਂ ਦੇ ਵਿੱਚ।
ਠੀਕ ਆ? ਤੇ ਤਾਂ ਜੋ ਆਮ ਸਾਰੇ ਲੋਕਾਂ ਨੂੰ ਪਤਾ ਲੱਗ ਜਾਏ ਵੀ ਇਹ ਚੀਜ਼ ਮਾੜੀ ਸੀ ਤਾਂ ਇਹਨਾਂ ਦੀ ਨਿੰਦਾ ਹੋ ਗਈ। ਪਰ ਜੇ ਮਿੱਤਰੋ ਇਹਨੂੰ ਤੁਸੀਂ ਵਰਤਿਆ ਤੇ ਇਹ ਚੰਗੀ ਨਿਕਲੀ ਤੇ ਫਿਰ ਸਾਡੇ ਹੱਕ 'ਚ ਬੋਲ ਬੋਲ ਕੇ ਨਾ ਸਿਰੇ ਹੀ ਲਾ ਦਿਓ। ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬੀ ਤੇ ਵੀ ਧੰਨ ਧੰਨ ਕਰਾ ਦਿੰਦੇ ਆ, ਫਿਰ ਮਿੱਤਰੋ ਧੰਨ ਧੰਨ ਕਰਾ ਦਿਓ। ਠੀਕ ਹੈ ਜੀ, ਮਿਲਦੇ ਹਾਂ ਫੇਰ ਕਿਸੇ ਹੋਰ ਦਿਨ ਤੇ ਕਿਸੇ ਹੋਰ ਚੀਜ਼ ਦੇ ਨਾਲ। ਤਦ ਤੱਕ ਲਈ ਮਿਹਰਬਾਨੀ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।